ਸਾਰੇ ਤੈਨੂੰ ਜਾਣਦਈ ਹਾਂ ਕਿ ਉਹ ਸਾਡਾ ਅਣਮੋਲ ਹੀਰਾ ਰਾਜੂ ਜੰਦਾ ਇਸ ਦੁਨੀਆ ਤੋਂ ਸਾਡੇ ਕੋਲ ਵਿਛੜ ਗਿਆ ਸਵਾਚ ਦੀ ਅਰਦਾਸ ਕਰਨ ਆਏ ਪ੍ਰਮਾਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੋ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਉਹ ਜਾਣਾ ਬੜਾ ਮੈਨ ਸਾਰੀ ਜਿੰਨੀ ਵੀ ਦੁਨੀਆ ਹੈ ਇਹੋ ਜਿਹੀ ਕੋਈ ਬੰਦਾ ਨਹੀਂ ਸੀ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ ਪਰ ਜੋ ਲਿਖਿਆ ਹੈ ਪਰਮਾਤਮਾ ਨੇ ਜਿੰਨੇ ਸਾਂ ਸਾਡੇ ਵੀਰ ਨੂੰ ਕਿਤੇ ਉੰਨੀ ਕੋ ਚੀਕੇ ਗਿਆ ਪਰ ਬਹੁਤ ਸੋਹਣਾ ਚੀਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸੀਗਾ ਉਹ ਬੰਦਾ ਨਾ ਕਮਾਲ ਸਮਝਦਾਰ ਸਿਕਾ ਸੋਹਣੇ ਸਭਿਆਚਾਰ ਨੂੰ ਵੀ ਦਿੱਤੇ ਔਰ ਅੱਜ ਦਿਨਾਂ ਇਹ ਪਿਆਰ ਆ ਉਹਦਾ ਹਾਠਾ ਮਾਰਦਾ ਅੱਜ ਹਰ ਆਖੋਦ ਲਈ ਨਮੇ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨਾ ਆ ਕਿ ਪ੍ਰਮਾਤਮਾ ਆਪਣੇ ਚਰਨਾਂ ਚ ਨਿਵਾਸ ਦੇਵੇ ਰਾਜ ਕੀ ਤੇਰਾ ਵੇ ਬਖੀ ਤੁਰ ਜਣਾ ਆ ਕਈਆਂ ਯਾਦਾਂ ਹੋਣਗੀਆਂ ਉਹ ਹਮੇਸ਼ਾ ਲੋਕਾਂ ਦੇ ਦਰਾਂ ਵਿੱਚ ਰਹੇਗਾ ਯਾਰ ਸੋ ਵਾਹਿਗੁਰੂ ਸੱਚੇ ਪਾਸ਼ਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅੱਜ ਸਾਰੇ ਕੋਈ ਜਾਣਦੇ ਨਹੀਂ ਹੋ ਕਿ ਉਹ ਸਾਡਾ ਅਣਮੋਲ ਹੀਰਾ ਰਾਜਪੁਰ ਦਾ ਬੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸੋ ਅੱਜ ਦੀ ਅਰਦਾਸ ਕਰਨ ਆਏ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਉਹ ਜਾਣਾ ਬੜਾ ਮਨ ਸਾਰੀ ਜਿੰਨੀ ਵੀ ਦੁਨੀਆ ਹੈ ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿਨੇ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ ਪਰ ਜੋ ਲਿਖਿਆ ਹੈ ਪਰਮਾਤਮਾ ਨੇ ਜਿੰਨੇ ਕਿ ਸਾ ਸਾਡੇ ਵੀਰ ਨੂੰ ਦਿੱਤੇ ਉਹਨੇ ਕੋ ਜੀ ਕੇ ਗਿਆ ਪਰ ਬਹੁਤ ਸੋਹਣਾ ਜੀ ਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸਿਕਾ ਉਹ ਬੰਦਾ ਬਾ ਕਮਾਲ ਸਮਝਦਾਰ ਸਿਕਾ ਸੋਹਣੇ ਸੱਭਿਆਚਾਰ ਨੂੰ ਵੀ ਦਿੱਤੇ ਔਰ ਅੱਜ ਦਿਨਾਂ ਇਹ ਪਿਆਰ ਆ ਉਹਦਾ ਖਾਠਾ ਮਾਰਦਾ ਅੱਜ ਹਰ ਆਖੋਦ ਲਈ ਨਵੇਂ ਹਰ ਬੰਦਾ ਉਹ ਲਈ ਅਰਦਾਸ ਬੇਨਤੀ ਕਰਨਾ ਹੈ ਕਿ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਰਾਗੀ ਸਿਰਾ ਵੇ ਭक्ति ਸੁਰ ਜਨਿਆਆਂ ਕਦੀਆਂ ਯਾਦਾਂ ਹੋਣਗੀਆਂ ਤੋ ਹਮੇਸ਼ਾ ਲੋਕਾਂ ਦੇ ਦਰਮਿਆਨ ਰਹੇਗਾ ਯਾਰ ਉਸ ਨੂੰ ਵਾਹਿਗੁਰੂ ਸੱਚੇ ਪਾਸ਼ਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ